ਚੱਕੀ ਤੇਰਾ 2000 ਦਾ ਇੱਕੋ ਆ। ਲਾ ਬੱਲੇ ਬੱਲੇ ਹੋ ਜਾਣੀ ਹੈ। ਸਾਦਾ ਸਿੰਘ ਜੀ ਪ੍ਰਧਾਨ, ਉਹਨਾਂ ਵੱਲੋਂ ਵੀ 2000 ਹੋਵੇਗਾ। ਇਹ ਮਾਣ ਨੇ ਅੱਜ ਦੇ ਮੇਲੇ ਤੇ। ਉਹ ਮਾਝੇ ਵਾਲਿਓ, ਸਵਾਦ ਆਉਂਦਾ।
ਆਓ ਤਾੜੀਆਂ ਮਾਰ ਦੋ ਮੇਰੇ। ਉਹ ਗੱਗੋ ਬੂਹੇ ਵਿੱਚ ਆਇਆਂ ਦਾ ਮੁੱਲ ਮੁੜਿਆ ਤੇ ਇੱਕ ਵਾਰੀ ਤਾੜੀ ਬਾਰੇ ਕੀ ਖਿਆਲ ਆ?
1500 ਦੀ, 1500 ਦੀ, 1500 ਦੀ। ਏ ਬੱਲੇ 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 ਬੱਲੇ, ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਜਗਜੀਤ ਫੌਜੀ।
ਆਓ ਕਹਿੰਦੇ ਆੜਤੀਆ ਸਾਹਿਬ, ਉਹਨਾਂ ਵੱਲੋਂ 1500। ਅਰਸ਼ ਕਨੇ ਸਾਡਾ ਵੀਰਾ ਅਮਰੀਕਾ ਵਾਲਾ, ਵੱਡੇ ਪਿਆਰ ਨਵੀਂ ਢਿੱਲੋਂ ਹੋਰੀ ਦੇ ਰਹੇ ਨਾ ਬੋਲਾਂ ਲਈ। ਆਓ ਵੇਖ ਲੈ ਜਗਜੀਤ ਸਿੰਘ, ਬੱਲੇ ਜੱਟੀਏ।
ਬੱਲੇ ਨੀ ਤੇਰੇ ਬੱਲੇ ਜੱਟੀਏ, ਕਬੱਡੀ ਮੁੜੀ ਤੇ 1500 ਦਿੱਤਾ ਜਾਣਾ ਹੈ। ਜੱਫਾ ਲੱਗਿਆ 3000।
ਮੈਚ ਕਾਹਦਾ, ਮੈਚ ਕਾਹਦਾ? ਅੱਗ ਨਿਕਲਦੀ, ਅੱਗ, ਅੱਗ, ਅੱਗ ਨਿਕਲਦੀ। ਬੁਲਟ 1500 ਦੀ ਕਬੱਡੀ, 1500।
ਬੱਲੇ ਬੱਲੇ।
ਆਓ ਥਾਪੇ ਨਵੀਂ ਢਿੱਲੋਂ, ਅਰਸ਼ USA, ਜਿੱਧਰ ਮਰਜੀ ਜੱਫਾ ਲੱਗੇ, 11 1100। ਓਏ ਪਾਲਾ ਬੈਲਜੀਅਮ, ਪਾਲੀ ਬੈਲਜੀਅਮ, ਉਹਨਾਂ ਵੀਰਾਂ ਵੱਲੋਂ ਵੱਡੇ ਮਾਨ ਸਨਮਾਨ। ਲੈ ਵੀ ਰਮਨ ਚੱਕ ਮਾਈਕ ਫੇਰ ਬੁਲਟ।
ਬੁਲਟ, ਬੁਲਟ, ਬੁਲਟ ਕਬੱਡੀ ਪਾ ਰਿਹਾ ਗੁਰਨਿਸ਼ਾਨ ਰਾਮਗੜੀਆ, ਧੰਨਵਾਦ ਆ ਭਰਾ ਦਾ। ਏ ਚੱਕੀ ਨਵੀਂ ਢਿੱਲੋਂ ਉਹਨਾਂ ਵੱਲੋਂ 2100 ਹਰ ਜੱਫੇ ਦਾ। ਏ 2100, 2100 ਹਰ ਜੱਫੇ ਚੱਕੀ ਦੇ ਦਾ। ਪਰ ਬੁਲਟ, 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 ਏ ਆ।
ਓਏ ਤਾੜੀਆਂ ਬਣਦੀਆਂ, ਤਾੜੀਆਂ, ਵਾਹ ਓਏ ਬੁਲਟ ਆਏ ਨੇ, ਮੁੱਲ ਮੋੜਦਾ ਜੱਗਿਆ। 21,000 ਨਾਲ ਸਨਮਾਨ, ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਾਡਾ ਵੀਰ ਹੈ ਕਹਿੰਦੇ ਗੁਰਭੇਜ ਕੈਨੇਡਾ ਤੇ ਨਾਲ ਜੱਗਾ ਬੈਲਜੀਅਮ ਤੇ ਸਤਵੀਰ ਪੱਡਾ ਤੇ ਜਗਜੀਤ ਆੜਤੀਆ ਭਰਾ ਸਾਡਾ, ਉਹਨਾਂ ਵੱਲੋਂ 21,000 ਤੇ ਗੋਲਡ ਰਿੰਗ ਦੇ ਨਾਲ ਸਾਡੇ ਛੋਟੇ ਵੀਰ ਬੁਲਟ ਖੀਰਾਂ ਵਾਲੀਏ ਦਾ ਸਨਮਾਨ।
ਬੁਲਟ ਦਾ ਸਨਮਾਨ ਕੀਤਾ ਜਾ ਰਿਹਾ, ਨਾਲ ਫਰੰਦੀਪੁਰੀਆ ਗੋਪੀ ਹੈ। ਬੁਲਟ ਅਕਸਰ ਵੀਡੀਓ ਦੇ ਵਿੱਚ ਸੁਣੀਦਾ ਵੀ ਗੋਪੀ ਦਾ ਬਹੁਤ ਸਤਿਕਾਰ ਕਰਦਾ ਹੈ ਤੇ ਗੋਪੀ ਦੇ ਪਿਆਰ ਦੇ ਸਦਕਾ ਖੇਡਣ ਦੇ ਲਈ ਆਇਆ। ਬਾਈ ਬੁਲਟ ਦੇ ਲਈ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। 21,000 ਤੇ ਸੋਨੇ ਦੀ ਮੁੰਦਰੀ ਦੇ ਨਾਲ ਸਨਮਾਨਿਆ ਜਾ ਰਿਹਾ ਹੈ ਜੱਗਾ ਬੈਲਜੀਅਮ। ਧੰਨਵਾਦ ਆ ਗੁਰਭੇਜ ਕੈਨੇਡਾ ਦਾ, ਸੁਖਪਾਲ ਯੂਕੇ, ਸਾਜਨ ਅਮਰੀਕਾ, ਸਾਦਾ ਸਿੰਘ ਜੀ ਪ੍ਰਧਾਨ, ਉਹਨਾਂ ਦਾ ਧੰਨਵਾਦ, ਉਹਨਾਂ ਦੇ ਸੁਪੁੱਤਰਾਂ ਦਾ। ਲੈ ਵੀ ਜੱਗਾ ਬੈਲਜੀਅਮ।